ਸਵਾਗਤ ਹੈ ਦਰਸ਼ਕੋ Real Fact News ਤੇ। ਸਾਰੇ Real Fact News ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੀਆਂ ਚੋਣਾਂ ਦਾ ਸਮਾਂ ਜਿਹੜਾ ਬਿਲਕੁਲ ਨੇੜੇ ਆ ਰਿਹਾ ਹੈ। ਪੰਜਾਬ ਦੇ ਵਿੱਚ ਸਿਆਸੀ ਅਖਾੜਾ ਬਿਲਕੁਲ ਭਖ ਚੁੱਕਿਆ ਹੈ ਔਰ ਸਭ ਤੋਂ ਵੱਡੀ ਗੱਲ, ਇਸ ਵਾਰ ਜਿਹੜੀਆਂ ਦੋ ਸੀਟਾਂ ਬਹੁਤ ਅਹਿਮ ਹੋ ਜਾਂਦੀਆਂ, ਜਿਨ੍ਹਾਂ ਦੇ ਵਿੱਚ ਖਡੂਰ ਸਾਹਿਬ ਤੇ ਫਰੀਦਕੋਟ। ਕਿਉਂ ਅਹਿਮ ਹੋ ਜਾਂਦੀਆਂ, ਮੈਂ ਤੁਹਾਨੂੰ ਦੱਸਦਾ ਕਿ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ, ਇਹ ਉਹ ਚਿਹਰਾ ਹੈ, ਉਸ ਪਰਿਵਾਰ ਦੀ ਮੈਂ ਗੱਲ ਕਰਨ ਲੱਗਿਆ, ਸ਼ਹੀਦ ਬੇਅੰਤ ਸਿੰਘ, ਬਹੁਤ ਵੱਡਾ ਨਾਮ ਆਪਣੇ ਆਪ 'ਚ ਸ਼ਹੀਦ ਬੇਅੰਤ ਸਿੰਘ ਦਾ ਸਿੱਖ ਇਤਿਹਾਸ ਦੇ ਵਿੱਚ ਜਿਹੜਾ ਦਰਜ ਹੈ। ਉਹਨਾਂ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਜੀ ਖਾਲਸਾ ਫਰੀਦਕੋਟ ਤੋਂ ਚੋਣ ਲੜ ਰਹੇ ਹੈ ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਕਿ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਹੈ। ਮੇਰੇ ਨਾਲ ਅੱਜ ਇਸ ਵਕਤ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ, ਦੀਨਾ ਸਾਹਿਬ ਅਸੀਂ ਮੌਜੂਦ ਹੈ। ਗੁਰੂ ਸਾਹਿਬ ਦੀ ਧਰਤੀ ਹੈ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਥੋੜੀ ਦੇਰ ਬਾਅਦ ਇੱਥੋਂ ਜਿਹੜਾ ਕਾਫਲਾ ਜਿਹੜਾ ਸ਼ੁਰੂ ਹੋਣ ਵਾਲਾ ਹੈ, ਜਿਹੜਾ ਇੱਕ ਵੱਡਾ ਕਾਫਲਾ ਰੋਡ ਸ਼ੋਅ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਸ਼ੁਰੂ ਹੋਵੇਗਾ। ਸੋ ਗੱਲਬਾਤ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਭਾਈ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੜੀ ਮੁਸ਼ਕਲ ਨਾਲ ਟਾਈਮ ਮਿਲਿਆ ਕਿਉਂਕਿ ਰੁਝੇਵਿਆਂ ਭਰੀ ਜ਼ਿੰਦਗੀ ਹੈ ਤੁਹਾਡੀ ਵੀ। ਤੇ ਜੇ ਗੱਲ ਕੀਤੀ ਜਾਵੇ ਫਰੀਦਕੋਟ ਲੋਕ ਸਭਾ ਹਲਕੇ ਦੀ ਤੇ ਖਡੂਰ ਸਾਹਿਬ ਹਲਕੇ ਦੀ, ਹਰ ਵਾਰ ਵੈਸੇ ਵੀ ਚੋਣਾਂ ਹੁੰਦੀਆਂ, ਪਰ ਇਸ ਵਾਰ ਇਹ ਦੋ ਹਲਕੇ ਕਾਫੀ ਦਿਲਚਸਪੀ ਨਾਲ ਲੋਕਾਂ ਦੀ ਨਜ਼ਰ ਹੈ ਇਹਦੇ ਤੇ। ਦੋ ਹਲਕਿਆਂ ਤੇ ਜਿਹੜੀ ਰਾਜਨੀਤੀ ਹੋ ਰਹੀ ਹੈ, ਜਿਸ ਢੰਗ ਦੇ ਨਾਲ ਹੁੰਗਾਰਾ ਲੋਕਾਂ ਦਾ, ਕਿਵੇਂ ਲੱਗਦਾ ਹੈ ਦੋਨਾਂ, ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਜਿਹੜਾ ਇਸ ਟਾਈਮ ਚੋਣ ਮੁਹਿੰਮ ਹੈ, ਕਿਵੇਂ ਨਜ਼ਰ ਆ ਰਹੀ ਹੈ?
ਅਸੀਂ ਖਡੂਰ ਸਾਹਿਬ ਵੱਲ ਜ਼ਿਆਦਾ ਗਏ ਆ ਤੇ ਕਿਉਂਕਿ ਭਾਈ ਸਰਬਜੀਤ ਸਿੰਘ ਜੀ ਹੋਣਾਂ ਬਾਰੇ ਸਾਨੂੰ ਬਾਅਦ ਚ ਪਤਾ ਲੱਗਾ, ਪ੍ਰਚਾਰ ਦੀ ਕਮੀ ਸੀ ਪਹਿਲਾਂ। ਤੇ ਜਿਹੜਾ ਉਧਰ ਉਤਸ਼ਾਹ ਤਾਂ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਵੱਲ, ਤੇ ਉਹ ਤਾਂ ਪੂਰਾ ਹੀ ਆ। ਉਹ ਸੀਟ ਤਾਂ ਆਪਾਂ ਨੂੰ ਜਿਹੜੀ ਪੰਥ ਨੂੰ ਮਿਲ ਜੂਗੀ। ਤੇ ਜਿਹੜੇ ਭਾਈ ਸਰਬਜੀਤ ਸਿੰਘ ਵਾਲੀ ਆ, ਤੇ ਇਹ ਆਪਾਂ ਜਿਹੜੇ ਫਰੀਦਕੋਟ ਦੇ ਵਿੱਚ ਪਿੰਡ ਜਾਂ ਹਲਕੇ ਪੈਂਦੇ ਆ, ਇਹ ਸੰਗਤ ਨੂੰ ਤੇ ਨੌਜਵਾਨਾਂ ਨੂੰ ਬੇਨਤੀ ਕਰਦੇ ਆ ਵੀ ਜਿਹੜੇ ਮੌਕੇ ਆ ਉਹ ਵਾਰ-ਵਾਰ ਨਹੀਂ ਮਿਲਦੇ। ਆਪਾਂ ਨੂੰ ਸਮਝ ਆ ਹੁਣ ਨੌਜਵਾਨ ਪੀੜ੍ਹੀ ਦਾ ਦੌਰ ਆ ਤੇ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਹੁੰਨੇ ਆ ਤੇ ਆਪਾਂ ਨੂੰ ਵੱਧ ਚੜ੍ਹ ਕੇ ਇਹਨਾਂ ਦਾ, ਦੋ ਬੰਦਿਆਂ ਦਾ ਸਾਥ ਦੇਣਾ ਚਾਹੀਦਾ। ਕਿਉਂਕਿ ਜਿਹੜਾ ਭਾਈ ਸਰਬਜੀਤ ਸਿੰਘ ਹੋਣੀ ਆ ਤੇ ਸੰਗਤ ਨੂੰ ਪਤਾ ਹੀ ਆ ਤੇ ਨਹੀਂ ਪਤਾ ਤੇ ਆਪਾਂ ਦੱਸ ਦਿੰਨੇ ਆ ਵੀ ਜਿਹੜਾ ਆਪਣਾ ਅਕਾਲ ਤਖਤ ਸਾਹਿਬ ਆ ਸਿੱਖਾਂ ਦੇ, ਅਕਾਲ ਤਖਤ ਸਾਹਿਬ ਤੋਂ ਬਾਹਰ ਨਹੀਂ ਹੈਗੇ ਸਾਰੇ ਸਿੱਖ।
ਸ੍ਰੀ ਦਰਬਾਰ ਸਾਹਿਬ ਤੇ ਕਾਂਗਰਸ ਨੇ ਟੈਂਕ ਚਾੜ੍ਹੇ, ਤੋਪਾਂ ਦੇ ਨਾਲ ਹਮਲਾ ਕੀਤਾ।
ਬਿਲਕੁਲ।
ਸਾਡੇ ਅਕਾਲ ਤਖਤ ਸਾਹਿਬ ਨੂੰ ਢਾਹ ਦਿੱਤਾ। ਸ੍ਰੀ ਦਰਬਾਰ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀ, ਉਹਦੇ ਵਿੱਚ ਗੋਲੀਆਂ ਮਾਰ ਦਿੱਤੀਆਂ।
ਵੱਜੀਆਂ।
ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਵਸਦੇ ਸਿੱਖਾਂ ਦੀਆਂ ਧੀਆਂ ਭੈਣਾਂ ਨਾਲ ਬਲਾਤਕਾਰ ਕੀਤੇ ਗਏ।
ਬਿਲਕੁਲ।
ਨੌਜਵਾਨੀ ਦਾ ਘਾਣ ਕੀਤਾ ਗਿਆ। ਜਦੋਂ ਇੰਨਾ ਕੁਝ ਹੋ ਗਿਆ ਤੇ ਫੇਰ ਭਾਈ ਬੇਅੰਤ ਸਿੰਘ ਜੀ ਹੋਣੀਂ ਉੱਠਦੇ ਆ। ਜੇ ਭਾਈ ਬੇਅੰਤ ਸਿੰਘ ਜੀ ਹੋਣੀਂ ਆਪਦੀ ਜਾਨ ਕੁਰਬਾਨ ਕਰਕੇ ਸਾਡੇ ਧੀਆਂ ਦੇ ਸਿਰ ਤੇ ਚੁੰਨੀ ਦਿੱਤੀ ਤੇ ਸਾਡੀ ਲੱਥੀ ਹੋਈ ਪੱਗ ਸਿਰ ਤੇ ਰੱਖੀ ਤੇ ਉਸ ਹਕੂਮਤ ਨੂੰ, ਉਸ ਸਰਕਾਰ ਨੂੰ ਜਵਾਬ ਦਿੱਤਾ ਵੀ ਸਿੱਖ ਹਜੇ ਜਿਉਂਦੇ ਆ, ਤੇ ਫਿਰ ਆਪਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਆਪਾਂ ਸਰਕਾਰ ਤੋਂ ਪਰੇ ਹੋ ਕੇ, ਪਾਰਟੀਆਂ ਤੋਂ ਪਰੇ ਹੋ ਕੇ ਇਸ ਪਰਿਵਾਰ ਦੇ ਨਾਲ ਖੜੀਏ। ਤੇ ਅਸੀਂ ਤਾਂ ਇਹ ਚਾਹੁੰਦੇ ਆ ਵੀ ਪੰਥਕ ਚਿਹਰੇ ਹੀ ਆਪਣੀਆਂ ਕੁਰਸੀਆਂ ਤੇ ਹੋਣ, ਕਿਉਂਕਿ ਅੱਗੇ ਪਹਿਲੋਂ ਬਦਲਾਅ ਬਦਲਾਅ ਕਰਦਿਆਂ ਨੇ ਬਥੇਰਾ ਨੁਕਸਾਨ ਕਰਾ ਲਿਆ। ਠੀਕ ਹੈ, ਕੁਰਬਾਨੀ ਦੇਖਣੀ ਚਾਹੀਦੀ ਆ ਪਰਿਵਾਰਾਂ ਦੀ। ਜੇ ਅੱਜ ਦੇ ਹਿਸਾਬ ਨਾਲ ਵੇਖੀਏ ਤੇ ਪ੍ਰਧਾਨ ਮੰਤਰੀ ਕੋਲੇ ਪਹੁੰਚਣਾ ਤਾਂ ਬਹੁਤ ਔਖਾ।
ਬਿਲਕੁਲ।
ਪਰ ਇਸ ਪਰਿਵਾਰ ਦੇ ਜੋ ਭਾਈ ਸਰਬਜੀਤ ਸਿੰਘ ਜੀ ਹੋਣਾਂ ਦੇ ਪਿਤਾ ਜੀ ਸੀਗੇ ਸ਼ਹੀਦ ਭਾਈ ਬੇਅੰਤ ਸਿੰਘ, ਤੇ ਉਹਨਾਂ ਦੀ ਕੁਰਬਾਨੀ ਦਾ ਆਪਾਂ ਮੁੱਲ ਨਹੀਂ ਮੋੜ ਸਕਦੇ। ਤੇ ਪਰ ਇਹ ਆਪਾਂ ਜੇ ਉਹਦੇ ਚ ਕਿਣਕਾ ਮਾਤਰ ਸਹਿਯੋਗ ਪਾ ਦਈਏ ਵੀ ਇੱਕ ਇੱਕ ਵੋਟ ਪਾ ਕੇ, ਤੇ ਰੋਜ਼ 10 ਕੁ ਦਿਨ ਹੀ ਆ, ਉਹਨਾਂ ਨੇ ਸਾਰੀ ਉਮਰ ਆਪਣੀ ਜ਼ਿੰਦਗੀ ਆਪਣੇ ਲੇਖੇ ਲਾਤੀ ਸਿੱਖਾਂ ਦੇ। ਤੇ ਜੇ ਆਪਾਂ 10 ਦਿਨ ਉਹਨਾਂ ਦੇ ਨਾਲ ਸਾਰੇ ਪਿੰਡ ਇਕੱਠੇ ਹੋ ਕੇ ਫਰੀਦਕੋਟ ਦੇ ਚੱਲੀਏ ਤੇ ਆਪਾਂ ਜਿਤਾ ਸਕਦੇ ਉਹਨਾਂ ਨੂੰ। ਇਹ ਮਿਹਣਾ ਨਾ ਲੈ ਲਈਏ, ਅੱਗੇ ਦੋ ਵਾਰੀ ਤਿੰਨ ਵਾਰੀ ਉਹ ਪਹਿਲੋਂ ਵੀ ਇਲੈਕਸ਼ਨ ਲੜੇ ਆ ਤੇ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ।
ਕਿਤੇ ਨਾ ਕਿਤੇ ਸਾਡੇ ਖਾਲਸਾ ਪੰਥ ਦੇ ਜੇ ਗੱਲ ਕੀਤੀ ਜਾਵੇ, ਸਿੱਖ ਪੰਥ ਦੀ, ਸੰਨ 84 ਤੋਂ ਬਾਅਦ ਤੁਸੀਂ ਗੱਲ ਕੀਤੀ ਹੈ, ਜਿਹੜਾ ਬਲੂ ਸਟਾਰ ਆਪਰੇਸ਼ਨ ਘੱਲੂਘਾਰਾ ਉੱਥੇ ਹੋਇਆ, ਕਿੰਨੇ ਸੈਂਕੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ, ਬੀਬੀਆਂ, ਬੱਚੇ ਜਿਹੜੇ ਉੱਥੇ ਸ਼ਹੀਦ ਕੀਤੇ ਗਏ।
ਹਾਂਜੀ।
ਪਰ ਉਸੇ ਕਾਂਗਰਸ ਨੂੰ ਅਸੀਂ ਪੰਜਾਬ ਦੇ ਵਿੱਚ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਸੱਤਾ 'ਚ ਬਿਠਾਇਆ ਸਾਡੇ ਆਪਣੇ ਲੋਕਾਂ ਨੇ। ਕੀ ਅਸੀਂ ਜਿਹੜੇ ਪਿਛਲੇ ਸਾਡਾ ਇਤਿਹਾਸ ਹੈ ਉਹ ਭੁੱਲ ਜਾਂਦੇ ਹਾਂ? ਕੀ ਕਾਰਨ ਹੈ?
ਆਪਣਾ ਨਾ ਪੰਜਾਬ ਦੇ ਲੋਕ ਇਮੋਸ਼ਨਲ ਬਾਹਲੇ ਆ। ਇਹਨਾਂ ਦਾ ਦੇਖੋ, ਜਿਹੜਾ 84 ਦਾ ਕਤਲੇਆਮ ਹੋਇਆ, ਉਹ ਕਾਂਗਰਸ ਕਰ ਨਹੀਂ ਸਕਦੀ ਸੀ ਜੇ ਅਕਾਲੀ ਦਲ ਵਾਲੇ ਉਹਨਾਂ ਨੂੰ ਮਨਜ਼ੂਰੀ ਨਾ ਦਿੰਦੇ।
ਦਿੰਦੇ।
ਬਾਦਲਾਂ ਨੇ ਰਾਹ ਦਿੱਤਾ, ਕਾਂਗਰਸ ਤਾਂ ਦਰਬਾਰ ਸਾਹਿਬ ਵੜੀ ਆ। ਠੀਕ ਆ, ਇਹ ਆਪਾਂ ਨੂੰ ਸਮਝਣਾ ਪੈਣਾ ਵੀ ਦੇਖੋ, ਮੈਂ ਅੱਗੇ ਕੱਲ੍ਹ ਵੀ ਅਸੀਂ ਇੱਕ ਸਟੇਜ ਤੇ ਬੋਲਿਆ ਸੀ, माना के तबाही में हाथ है दुश्मन का, पर चाल क़यामत की अपने भी तो चलते हैं। ਇਹਨਾਂ ਨੇ ਗਾਤਰੇ ਪਾ ਪਾ ਕੇ ਆ ਵਲਟੋਹੇ ਹੋਣਾਂ ਦੀਆਂ ਹੱਥ ਖੜੇ ਵਾਲੀਆਂ ਫੋਟੋਆਂ, ਉਹ ਹੱਥ ਖੜੇ ਵਾਲੇ ਅਰੈਸਟ ਨਹੀਂ ਹੋ ਰਹੇਗੇ ਜਾਂ ਆਤਮ ਸਮਰਪਣ ਨਹੀਂ ਕਰ ਰਹੇਗੇ। ਉਹ ਇੱਕ ਇਸ਼ਾਰੇ ਹੁੰਦੇ ਆ ਵੀ ਰਾਹ ਖੁੱਲ੍ਹਾ ਵਾ ਤੇ ਤੁਸੀਂ ਟੈਂਕ ਇੱਧਰ ਦੀ ਵਾੜੋ। ਸਾਡੇ ਜੇ ਤਖਤ ਤੇ ਗੁਰੂ ਘਰ ਢਾਏ ਆ ਨਾ ਬਾਈ
ਤੁਹਾਡੇ ਕਹਿਣ ਦਾ ਭਾਵ ਕਿ ਸੰਤਾਂ ਦੇ ਨਾਲ ਰਹਿ ਕੇ ਉਹਨਾਂ ਦੀ ਪਿੱਠ 'ਚ ਛੁਰਾ ਮਾਰਿਆ ਗਿਆ?
ਦੇਖੋ, ਮੈਂ ਅੱਗੇ ਵੀ ਇੱਕ ਵਾਰੀ ਸਟੇਜ ਤੋਂ ਆਖੀ ਸੀ ਇਹ ਗੱਲ ਵੀ ਜੇ ਪੰਜ ਬੰਦੇ ਜੰਗ ਕਰਨ ਚੱਲੇ ਨਾ, ਉਹਨਾਂ ਚੋਂ ਇੱਕ ਮਾਰਿਆ ਗਿਆ ਤੇ ਚਾਰ ਬਚ ਗਏ, ਤੇ ਚਾਰਾਂ ਨੇ ਉਹ ਮਰਵਾਇਆ। ਠੀਕ ਆ ਨਾ? ਇਹ ਗੱਲ ਸਮਝਣੀ ਪੈਣੀ ਆ ਵੀ ਉਹ ਸਾਰੇ ਪੰਥਕ ਤਾਂ ਜਿਹੜੇ ਚਿਹਰੇ ਕਮਾਉਂਦੇ ਉਹ ਤਾਂ ਬਚ ਗਏ, ਉਹਨਾਂ ਨੇ ਤਾਂ ਰਾਜ ਕੀਤਾ ਹੁਣ ਤੱਕ।
ਤੁਸੀਂ ਇਹ ਠੀਕ ਆ, ਜੇ ਸੰਤਾਂ ਨੂੰ ਉਹ ਭਰਾ ਮੰਨਦੇ ਸੀ ਜਾਂ ਸੰਤਾਂ ਦੇ ਉਹ ਉਪਾਸ਼ਕ ਸੀ ਜਾਂ ਸੰਤਾਂ ਨੂੰ ਸੰਤ ਮੰਨਦੇ ਸੀ, ਤੇ ਫਿਰ ਕਦੇ ਵੀ ਅਸੈਂਬਲੀ ਦੇ ਵਿੱਚ, ਵਿਧਾਨ ਸਭਾ ਜਾਂ ਕਿਤੇ ਵੀ ਉਹਨਾਂ ਦੀ ਗੱਲ ਨਹੀਂ ਕੀਤੀ ਇਹਨਾਂ ਨੇ। ਇਹਨਾਂ ਦੇ ਹੁੰਦਿਆਂ ਉਹਨਾਂ ਨੂੰ ਅੱਤਵਾਦੀ ਐਲਾਨ ਦੇਣਾ, ਇਹਨਾਂ ਦੇ ਹੁੰਦਿਆਂ ਉਹਨਾਂ ਦੀਆਂ ਫੋਟੋਆਂ ਜਾਂ ਉਹਨਾਂ ਦਾ ਨਾਂ ਲਿਖਣ ਤੇ ਪਰਚੇ ਹੋ ਜਾਣੇ, ਇਹ ਫਿਰ ਕਿਤੇ ਨਾ ਕਿਤੇ ਇਹ ਰਲੇ ਹੋਏ ਆ। ਤੇ ਆਪਾਂ ਨੂੰ ਸਿੱਖਾਂ ਨੂੰ ਸਮਝਣਾ ਪੈਣਾ ਵੀ ਆਪਣੇ ਆਪ ਦੇ ਬੰਦੇ ਪਛਾਣੀਏ, ਇਮੋਸ਼ਨਲ ਨਾ ਹੋਈਏ। ਇਹਨਾਂ ਨੇ ਗੋਲੀ ਚਲਵਾ ਕੇ ਸਿੰਘ ਸ਼ਹੀਦ ਕਰਤੇ, ਮਹੀਨੇ 'ਚ ਭੁੱਲ ਜਾਂਦੇ, ਉਹ ਖੜੇ ਹੋ ਜਾਂਦੇ, ਉਹਨਾਂ ਨੂੰ ਵੋਟ ਪਾ ਦਿੰਦੇ ਆ। ਫਿਰ ਇਹ ਉਹਨਾਂ 'ਚ ਕਮੀ ਨਹੀਂ, ਦੁਸ਼ਮਣ ਤਾਂ ਆਪਦੀ ਚਾਲ ਚੱਲੀ ਜਾਂਦੇ, ਆਪਾਂ ਉਹਦੀ ਚਾਲ 'ਚ ਆ ਜਾਂਦੇ।
ਕਮੀ ਸਾਡੇ 'ਚ ਹੈ।
ਸਾਡੇ 'ਚ, ਆਪਣੇ 'ਚ ਕਮੀ ਆ, ਸਾਰੇ ਪੰਜਾਬੀਆਂ 'ਚ।
ਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਜਿਹੜੇ ਇੰਨੇ ਨੌਜਵਾਨ ਹੈ ਜਿਨ੍ਹਾਂ ਤੇ NSA ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਨੂੰ ਧੱਕ ਦਿੱਤਾ ਗਿਆ, ਕੀ ਤੁਹਾਨੂੰ ਲੱਗਦਾ ਹੈ ਕਿ ਜੇ ਫਤਵਾ ਉਹਨਾਂ ਦੇ ਹੱਕ ਦੇ ਵਿੱਚ ਆਉਂਦਾ ਹੈ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਨਾਲ ਜਿਹੜੇ ਉਹ ਨੌਜਵਾਨਾਂ ਦਾ ਜਿਹੜਾ NSA ਵੀ ਟੁੱਟ ਸਕਦਾ ਹੈ ਤੇ ਉਹ ਨੌਜਵਾਨਾਂ ਦੀ ਵੀ, ਬੰਦੀ ਸਿੰਘਾਂ ਦਾ ਜਿਹੜਾ ਮੁੱਦਾ ਬਹੁਤ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ, ਉਹ ਆਵਾਜ਼ ਹੈ ਜਿਹੜੀ ਪਾਰਲੀਮੈਂਟ 'ਚ ਜਾ ਸਕਦੀ ਹੈ?
ਹਾਂਜੀ, ਇਹ ਵੀ ਬਹੁਤ ਸੋਚਣ ਦੀ ਗੱਲ ਆ। ਬੰਦੀ ਸਿੰਘ ਜਿਹੜੇ ਇਕੱਲੇ ਉਹ ਅੰਮ੍ਰਿਤਪਾਲ ਸਿੰਘ ਹੋਣੀਂ ਬੰਦੀ ਸਿੰਘ ਨਹੀਂ ਹੈਗੇ।
ਸਮੁੱਚੇ
ਬੰਦੀ ਸਿੰਘ ਭਾਈ ਜਗਤਾਰ ਸਿੰਘ ਹਵਾਰਾ, ਤਾਰੇ ਹੋਣੀਂ, ਭਿਉਰੇ ਹੋਣੀਂ, ਬਾਈ ਹੋਰ ਜਿਹੜੇ ਹੈਗੇ ਸਿੰਘ, ਕਿਉਂਕਿ ਗੱਲ ਇਹਨਾਂ 40 ਸਿੰਘਾਂ ਦੀ ਨਾ ਕਰਕੇ 100 ਸਿੰਘ ਹੋਰ ਬੰਦੀ ਬੈਠਾ, ਜਿਹੜਾ ਨੌਜਵਾਨੀ ਨੂੰ ਪਤਾ ਨਹੀਂ ਹੈਗਾ। ਅੰਮ੍ਰਿਤਪਾਲ ਸਿੰਘ ਦਾ ਚਿਹਰਾ ਅੱਗੇ ਆਉਣਾ, ਉਹ ਨੌਜਵਾਨ ਸੀ, ਸੋਸ਼ਲ ਮੀਡੀਆ ਦੇ ਉੱਤੇ ਹਾਈਲਾਈਟ ਹੋਣਾ, ਉਹਨਾਂ ਨੂੰ ਤਾਂ ਮੂਹਰੇ ਲਾ ਲਿਆ। ਠੀਕ ਆ, ਤੇ ਆਪਾਂ ਨੂੰ ਇਹ ਆ ਵੀ ਉਹਨਾਂ ਦੀ ਜਦੋਂ NSA ਟੁੱਟਦੀ ਆ ਆਪਣੇ ਕੋਲ ਇੱਕ
ਤੁਹਾਡੇ ਕਹਿਣ ਦਾ ਭਾਵ ਕਿ ਉਹ ਪਾਰਲੀਮੈਂਟ ਦੇ ਵਿੱਚ ਸਿੱਖਾਂ ਦੀ ਆਵਾਜ਼, ਬੰਦੀ ਸਿੰਘਾਂ ਦੀ ਆਵਾਜ਼ ਬਣ ਸਕਦੇ ਆ।
ਹਾਂਜੀ, ਉਹੀ ਆ ਨਾ, ਉਹਨਾਂ ਨੂੰ ਨੌਲੇਜ ਆ, ਉਹਨਾਂ ਨੂੰ ਬੋਲਣ ਦਾ ਪਤਾ। ਇਹ ਬਹੁਤ ਵੱਡੀ ਗੱਲ ਆ। ਆਪਾਂ ਜਿਹੜੇ ਬੰਦੇ ਨੂੰ ਜਿਤਾਉਣਾ ਚਾਹੁੰਦੇ ਆ, ਪਹਿਲਾਂ ਇਹ ਵੇਖੀਏ ਵੀ ਉਹਨਾਂ ਨੂੰ ਕਿਸੇ ਅਫਸਰ ਅੱਗੇ ਜਾਂ ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨੀ ਆਉਂਦੀ ਆ। ਇਹ ਵੀ ਵੇਖਣਾ ਬਹੁਤ ਜ਼ਰੂਰੀ ਆ। ਜੇ ਆਪਾਂ ਹੁਣ ਆਪਣੇ ਕੋਲੇ ਪੰਥਕ ਚਿਹਰੇ ਚਾਰ ਆ, ਉਹਨਾਂ ਨੂੰ ਜਿਤਾ ਦਈਏ ਤੇ ਉਹਨਾਂ ਨੂੰ ਉੱਥੇ ਜਾ ਕੇ ਸਪੀਕਰ ਤੇ ਬੋਲਣਾ ਹੀ ਨਾ ਆਵੇ ਤੇ ਫਿਰ ਜਿੱਤ ਹਾਰ ਤਾਂ ਇੱਕ ਬਰੋਬਰ ਹੀ ਆ ਨਾ। ਗੱਲ ਮਾਇਨੇ ਰੱਖਦੀ ਆ ਵੀ ਬੰਦੇ ਨੂੰ ਬੋਲਣਾ ਆਉਂਦਾ, ਬੰਦੇ ਕੋਲੇ ਮੁੱਦੇ ਹੈਗੇ ਆ, ਬੰਦਾ ਆਪਣੀ ਗੱਲ ਮਨਾ ਸਕਦਾ। ਪਾਕਿਸਤਾਨ ਤੇ ਪੰਜਾਬ ਦਾ ਬਾਰਡਰ ਖੁਲ੍ਹਾਉਣਾ, ਬੰਦੇ ਕੋਲੇ ਕੀ ਗੱਲਬਾਤ ਕਰ ਰੱਖਣ ਦਾ ਤਰੀਕਾ ਵੀ ਉਹ ਮਜਬੂਰ ਹੋ ਜਾਣ ਗੱਲ ਮੰਨਣ ਨੂੰ। ਇਸ ਕਰਕੇ ਬੰਦੀ ਸਿੰਘਾਂ ਨੂੰ ਛੁਡਵਾਉਣਾ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨੀ, ਨਸ਼ਾ ਬੰਦ ਕਰਾਉਣਾ, ਬਲਾਤਕਾਰ ਬੰਦ ਕਰਨੇ, ਬੇਅਦਬੀਆਂ ਨੂੰ ਰੋਕਣਾ, ਇਹਨਾਂ ਚੀਜ਼ਾਂ ਨੂੰ ਇੱਕ ਵਧੀਆ ਗਰਾਊਂਡ ਲੈਵਲ ਦੇ ਉੱਤੇ ਤਿਆਰ ਕਰਕੇ ਗਾਂਹ ਵਾਲੇ ਬੰਦਿਆਂ ਦੇ ਮੂਹਰੇ ਰੱਖਣਾ ਵੀ ਉਹਨਾਂ ਨੂੰ ਸਮਝ ਆ ਜੇ। ਇਸ ਕਰਕੇ ਅੰਮ੍ਰਿਤਪਾਲ ਸਿੰਘ ਨੂੰ ਇਸ ਗੱਲ ਬਾਰੇ ਕਰਨ ਦਾ ਤਰੀਕਾ ਹੈਗਾ। ਇਸ ਕਰਕੇ ਨੌਜਵਾਨਾਂ ਦੀ ਤੇ ਸਿੱਖਾਂ ਦੀ ਸੰਗਤ ਦੀ ਮੰਗ ਆ ਵੀ ਅੰਮ੍ਰਿਤਪਾਲ ਸਿੰਘ ਬਾਹਰ ਆਵੇ, ਉਹ ਦੂਜੇ ਤਰੀਕੇ ਨਾਲ ਹੀ ਆਪਣੇ ਸਰਕਾਰ ਦੇ ਨਾਲ ਗੱਲਬਾਤ ਕਰੇ।
ਭਾਈ ਸਰਬਜੀਤ ਸਿੰਘ ਖਾਲਸਾ ਜੀ ਵੀ ਪਹੁੰਚਣ ਵਾਲੇ ਆ। ਮੈਂ ਜਾਂਦੇ ਜਾਂਦੇ ਜਿਹੜੀ ਇੱਕ ਚੀਜ਼, ਤੁਸੀਂ ਖਡੂਰ ਸਾਹਿਬ ਇਲਾਕੇ ਦੇ ਵਿੱਚ ਜਾ ਕੇ ਆਏ ਹੋ, ਲੋਕਾਂ ਦਾ ਕੀ ਰਿਐਕਸ਼ਨ ਹੈ, ਕੀ ਲੋਕ ਇਸ ਚੀਜ਼ ਨੂੰ ਸਮਝ ਰਹੇ ਆ ਆਪਣੀ ਜ਼ਿੰਮੇਵਾਰੀ? ਕਿਉਂਕਿ ਉਹਨਾਂ ਦੀ ਗੈਰ ਮੌਜੂਦਗੀ 'ਚ ਉਹਨਾਂ ਦਾ ਚੋਣ ਮੁਹਿੰਮ ਜਿਹੜੀ ਚਲਾਉਣੀ ਤੇ ਇਹ
ਨਹੀਂ, ਨਹੀਂ, ਉਹ ਵਧੀਆ ਵਾ, ਪਰ ਦੇਖੋ ਮੈਂ ਤੁਹਾਨੂੰ ਦੱਸਦਾ, ਦੂਜੇ ਪੰਥਕ ਚਿਹਰੇ ਇਸ ਗੱਲ ਦਾ ਇਤਰਾਜ਼ ਕਰਨਗੇ ਵੀ ਸਾਰੇ ਪ੍ਰਚਾਰਕ ਜਾਂ ਜਿਹੜੇ ਬੰਦੇ ਹਾਈਲਾਈਟ ਆ ਉਧਰ ਹੀ ਤੁਰੇ ਫਿਰਦੇ ਦੂਜਿਆਂ ਲਈ। ਇਹ ਨਹੀਂ ਹੈਗਾ। ਅਸੀਂ ਉਧਰ ਗਏ ਦੋ ਵਾਰੀ। ਇੱਕ ਤਾਂ ਪਹਿਲੇ ਦਿਨ ਜਦੋਂ ਉਹਨਾਂ ਨੇ ਸ਼ੁਰੂ ਕਰਨਾ ਸੀ, ਫਿਰ ਇੱਕ ਜੀਰੇ ਵਾਲੀ ਰੈਲੀ ਸੀ ਤੇ ਇੱਕ ਕੱਲ੍ਹ ਇੱਕ ਹਾਜ਼ਰੀ ਲੰਘੇ ਜਾਂਦੇ ਨੇ ਪਿੰਡ ਚ ਲਵਾਈ ਆ। ਕਿਉਂਕਿ ਅਸੀਂ ਨਾ ਥੋੜ੍ਹਾ ਜਿਹਾ ਮੈਂ ਬੋਲਦਾ ਕਰਕੇ ਨਾ ਜਥੇਦਾਰਾਂ ਉਲਟ ਬੋਲ ਜਾਂਦੇ ਆ, ਉਲਟ ਨਹੀਂ ਹੈ, ਸੱਚਾਈ ਆ। ਉਹ ਮੈਨੂੰ ਮਾਰਨ ਨੂੰ ਫਿਰਦੇ ਆ। ਉਹ ਟਾਈਮ ਨੋਟ ਕਰ ਲੈਂਦੇ, ਬੰਦਾ ਇੱਥੇ ਆਊਗਾ ਤੇ ਹੋ ਸਕਦਾ ਮੇਰਾ ਨੁਕਸਾਨ ਕਰ ਦੇਣ। ਆਪਾਂ ਭੰਗ ਦੇ ਭਾਣੇ ਹੈਗਾ, ਪਰ ਆਪਾਂ ਆਪਦੇ ਭਰਾਵਾਂ ਦੇ ਹੱਥੋਂ ਨਹੀਂ ਨਾ ਮਰਨਾ ਚਾਹੁੰਦੇ।
ਜ਼ਿੰਦਗੀ ਨੂੰ ਖਤਰਾ ਹੈ।
ਸਰਕਾਰ ਨੇ ਤਾਂ ਜੋ ਕਰਨਾ ਕਰਨਾ ਹੀ ਆ। ਇਸ ਗੱਲ ਕਰਕੇ ਵੀ ਆਪਾਂ ਭਰਾ ਮਾਰੂ ਜੰਗ ਤੋਂ ਦੂਰ ਰਹਿਣਾ, ਕਿਉਂਕਿ ਉਹ ਨੁਕਸਾਨ ਕਰਨਗੇ ਫਿਰ ਅਸੀਂ ਥੋੜ੍ਹੀ ਛੱਡਾਂਗੇ। ਫਿਰ ਆਪਾਂ ਦੀ ਸੰਗਤ ਨੂੰ ਬੇਨਤੀ ਕਰਦੇ ਆ ਹੱਥ ਜੋੜ ਕੇ ਵੀ ਜੇ ਸਿੱਖਾਂ ਸਾਡੇ ਨਾਲ ਪ੍ਰੇਮ ਆ ਜਾਂ ਪੰਥਕ ਬੰਦਿਆਂ ਨਾਲ ਪ੍ਰੇਮ ਆ, ਜੇ ਤੁਸੀਂ ਕੁਰਬਾਨੀ ਨੂੰ ਸਜਦਾ ਕਰਨਾ ਚਾਹੁੰਦੇ ਆ ਤੇ ਹਰੇਕ ਪਿੰਡ ਦੇ ਵਿੱਚ ਜਿਹੜੇ ਫਰੀਦਕੋਟ ਇਲਾਕੇ, ਉਹਦੇ ਚ ਇਲਾਕੇ ਚ ਪਿੰਡ ਪੈਂਦੇ ਆ, ਤੇ ਉਹ ਭਾਈ ਸਾਹਿਬ ਸਰਬਜੀਤ ਸਿੰਘ ਹੋਣਾਂ ਦੇ ਪੋਸਟਰ ਆਪਦੇ ਕੋਲੋਂ ਮਾਇਆ ਇਕੱਠੀ ਕਰਕੇ ਪਿੰਡਾਂ 'ਚ ਲਾਉਣ ਤੇ ਉਹਦੇ ਉੱਤੇ ਬਾਈ ਸਰਬਜੀਤ ਸਿੰਘ ਜੀ ਹੋਣਾਂ ਦੀ ਫੋਟੋ, ਗੰਨਾ ਕਿਸਾਨ ਉਹਨਾਂ ਦਾ ਚੋਣ ਨਿਸ਼ਾਨ ਦੀ ਫੋਟੋ, ਸਿਰਫ ਹੋਰ ਕੋਈ ਨਹੀਂ, ਨਾ ਕੋਈ ਪੱਗ ਤੇ ਨਾ ਕਿਸੇ ਹੋਰ ਫੋਟੋ ਨੂੰ ਵਿੱਚ ਲੈ ਕੇ ਆਉਣਾ ਵੀ ਹਾਈਲਾਈਟ ਆਪਾਂ ਜਿਹੜੀਆਂ ਚੀਜ਼ਾਂ ਕਰਨੀਆਂ। ਹਰੇਕ ਮੋੜ ਤੇ ਛੋਟੇ ਫਲੈਕਸ ਲਾਏ ਜਾਣ ਤਾਂ ਜੋ ਸਾਰਿਆਂ ਨੂੰ ਪਤਾ ਲੱਗ ਸਕੇ ਤੇ ਉਹਨਾਂ ਦੀ ਵੋਟ ਦਾ ਪ੍ਰਚਾਰ
ਭਾਈ ਸਾਹਿਬ ਦਾ ਜਿਹੜਾ ਚੋਣ ਨਿਸ਼ਾਨ ਹੈ, ਇੱਕ ਵਾਰ ਫੇਰ ਦੱਸ ਦਿਓ।
ਗੰਨਾ ਕਿਸਾਨ ਆ।
ਗੰਨਾ ਕਿਸਾਨ।
ਗੰਨਾ ਕਿਸਾਨ ਆ ਤੇ ਨੌਜਵਾਨ ਹਰੇਕ ਪਿੰਡ ਦੇ ਵਿੱਚ ਬੂਥ ਦੀ ਜ਼ਿੰਮੇਵਾਰੀ ਵੀ ਨਿਭਾਉਣ। ਤੇ ਜਿਹੜਾ ਖਡੂਰ ਸਾਹਿਬ ਦੇ ਏਰੀਏ ਦੇ ਹੈਗੇ ਸਿੰਘ ਜਾਂ ਉਧਰਲੀ ਸੰਗਤ ਆ, ਉਹਨਾਂ ਨੂੰ ਬੇਨਤੀ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦਾ ਚੋਣ ਨਿਸ਼ਾਨ ਮਾਈਕ ਆ, ਜਿਹੜਾ ਤੁਹਾਡੇ ਹੱਥ 'ਚ ਫੜਿਆ, ਤੇ ਉਹਨਾਂ ਦੇ ਵੀ ਇਦਾਂ ਹੀ ਪੋਸਟਰ ਬਣਾ ਕੇ ਤੇ ਬੂਥ ਲਾਉਣ ਤੇ ਸੇਵਾ ਕਰਨ। ਆਪਣੇ ਕੋਲ 10 ਦਿਨ ਹੈਗੇ, ਵੱਧ ਚੜ੍ਹ ਕੇ ਸੇਵਾ ਕਰੀਏ। ਲੰਘਿਆ ਵੇਲਾ ਹੱਥ ਨਹੀਂ ਆਉਣਾ ਹੈਗਾ, ਮੁੜ ਕੇ ਪਛਤਾਵਾਂਗੇ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ।